ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਵੱਲੋਂ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਬਾਲ ਦਿਵਸ ਮਨਾਉਣ ਲਈ ਦੇਸ਼ ਪਰਵ੍ਰਿਚ ਮਨਾਉਣ ਦਾ ਸੰਦੇਸ਼ ਦਿੱਤਾ ਸੀ ਜਿਸ ਤਿਤ ਅੱਜ ਬਟਾਲਾ ਵਿਖੇ ਬਨਵਾਸੀ ਕਲਿਆਣ ਆਸ਼ਰਮ ਪੰਜਾਬ कौमा बटाल विदारमजीत रागी गुरद्वारा साहिब वालों गुरु की किरत ने नगता निहाल किया गया इस मौके से धार्मिक जबेबंधिया समाजिक जथेबंद हो आगुआ ने श्री गुरु गोबिंद जी के छोटे साहेबजाद की जीवनी चान पाया गया अतः उन आदि सह कोटी कोटे कोटि-कोटि प्रणाम कीता इस मौके ते वनवासी कल्याण आश्रम पंजाब वते हिमालय परिवार संघन दे मेंबर वालों गुरु साहिब जी दे छोटे साहिबजादे दी शहीदी ते सरदा दे फुल पेट कीते गए इस मौके ते वनवासी कल्याण आश्रम पंजाब वालों गुरु के अटूट लंगर भी वरताए गए ब्यूरो सबदाサン ला टीवी सारे केवल ना पंजाब दे लोग ना केवल सिख समाज दे लोग बल्कि ਸਮਸਤ ਹਿੰਦੂਸਤਾਨੀ ਇਸ ਚੀਜ਼ ਦੇ ਰਣੀਆ ਕਿ ਜੇ ਸਾਡੀ ਅੱਜ ਸੁੰਨਤ ਨਹੀਂ ਹੋਈ ਤੇ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਕਰਣੀ ਹੋਈ ਤੇ ਇਸ ਕਰਕੇ ਅੱਜ ਦਾ ਇਹ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ ਇਹ ਠੀਕ ਹੈ ਕਿ ਵੀਰ ਬਾਲ ਦਿਵਸ ਨੂੰ ਸਮਰਪਿਤ ਹੈ ਪਰ ਮੈਂ ਤਨਵਦੀ ਹਾਂ ਕੇਂਦਰ ਸਰਕਾਰ ਦਾ ਕਿ ਉਹਨਾਂ ਨੇ ਇਹ ਜਿਹੜੀ ਸ਼ਹਾਦਤ ਹੈ ਉਹ ਪੂਰੇ ਹਿੰਦੁਸਤਾਨੀਆਂ ਨੂੰ ਚੇਤੇ ਕਰਾਉਣ ਵਾਸਤੇ ਇਹ ਦਿਹਾੜਾ ਜਿਹੜਾ ਉਹ ਚੁਣਿਆ ਹੈ ਚਾਹੇ ਉਹ ਪੰਜਾਬ ਹੋਵੇ ਚਾਹੇ ਉਹ ਕਿਰਨ ਹੋਵੇ ਚਾਹੇ ਉਹ ਅਸਮ ਹੋਵੇ ਨਲਾਲੇ ਹੋਵੇ ਚਾਹੇ ਉਹ ਰਾਜਸਥਾਨ ਲਈ ਮਤਲਬ ਹਿੰਦੁਸਤਾਨ ਦੇ ਹਰ ਕੋਨੇ 'ਚ ਵਸਣ ਵਾਲਾ ਵਸਨੀਕ ਜਿਹੜਾ ਹੈ ਉਹ ਇਹ ਸ਼ਹਾਦਤ ਨੂੰ ਯਾਦ ਕਰੇ ਕਿ ਗੁਰੂ ਪੁੱਤਰ ਜਿਹੜੇ ਸੀ ਸਾਬਜਾਦਾ ਜੁਰਾਵਰ ਸਿੰਘ ਤੇ ਸਾਬਜਾਦਾ ਫਤੇ ਸਿੰਘ ਜਿਹੜੇ ਛੋਟੇ ਦੋ ਸਾਬਜਾਦੇ ਸਨ ਉਹਨਾਂ ਨੂੰ ਨੀਹਾਂ ਵਿੱਚ ਕਿਉਂ ਚਨਵਾਇਆ ਗਿਆ ਔਰ ਇਸ ਕਰਕੇ ਚਨਵਾਏ ਗਏ ਕਿ ਉਹਨਾਂ ਨੇ ਧਰਮ ਦੀ लाज ਮਚਾਈ ਔਰ ਆਉਣ ਵਾਲੀਆਂ ਪੀੜ੍ਹੀਆਂ ਅਧਰ ਪੀੜ੍ਹੀਆਂ ਯਾਦ ਰੱਖਣ ਕਿ ਜਦੋਂ ਸਾਡੇ ਉੱਪਰ ਇਸ ਪ੍ਰਕਾਰ ਦਾ ਕੋਈ ਸੰਕਟ ਆਏਗਾ ਤੇ ਅਸੀਂ ਵੀ ਉਹ ਗੁਰੂ ਪੁੱਤਰਾ ਨੂੰ ਯਾਦ ਕਰਕੇ ਆਪਣੇ ਧਰਮ ਤੇ ਅਡਿੱਗ ਰਹੀਏ ਇਸ ਕਰਕੇ ਹੁਣੇ ਭਾਈ ਸਾਹਿਬ ਨੇ ਸ਼ਬਦ ਪ੍ਰਯੋਗ ਕੀਤਾ ਕਿਉਂ ਸਿੱਖਾਂ ਨੂੰ ਇਹ ਮਤ ਦੇ ਕੇ ਗਏ ਤੇ ਮੈਂ ਕਹਾਂਗਾ ਉਹਦੇ ਵਿੱਚ ਗੱਲ ਜੋੜਾਂਗਾ ਕਿ ਕੇਵਲ ਸਿੱਖਾਂ ਨੂੰ ਇਹ ਮੰਤਰੀ ਦੇ ਕੇ ਗਏ ਸਮਸਤ ਹਿੰਦੁਸਤਾਨੀਆਂ ਨੂੰ ਇਹ ਮਤ ਦੇ ਕੇ ਗਏ ਇਸ ਕਰਕੇ ਮੈਂ ਆਜ ਤੇ ਦੇਣਾ ਬਨਵਾਸੀ ਕल्याण ਆਸ਼ਰਮ ਦਾ ਬੜਾ ਆਭਾਰੀਆਂ कि ਉਹਨਾਂ ਨੇ ਅੱਜ ਬਟਾਲੇ ਹੰ ਦਾ ਵੀਰ ਬਾਲ ਦਿਵਸ ਦਾ ਇਹ ਪ੍ਰੋਗਰਾਮ ਰੱਖਿਆ ਹੈ। ਔਰ ਜ਼ਰੂਰਤ ਇਹ ਹੈ ਕਿ ਜਗਾ ਜਗਾ ਦੇ ਉੱਪਰ ਸਾਰਾ ਸਮਾਜ ਜਿਹੜਾ ਹੈ ਉਹ ਵੀਰ ਬਾਲ ਦਿਵਸ ਨੂੰ ਮਨਾਏ ਔਰ ਵੀਰ ਬਾਲ ਦਿਵਸ ਕਿਉਂ ਮਨਾਣਾ ਹੈ ਉਹਦੇ ਪਿੱਛੇ ਕੀ ਹਿੱਤੂ ਹੈ। ਇਹ ਜਿਹੜਾ ਸੰਦੇਸ਼ ਹੈ ਉਹ ਹਰ ਜਨ ਤੱਕ ਪਹੁੰਚਣਾ ਚਾਹੀਦਾ ਹੈ। ਅਸੀਂ ਇਹ ਦੇਖਨੇ ਆ ਕਿ ਪੰਜਾਬ ਦੀ ਧਰਤੀ ਦੇ ਉੱਪਰ ਬਹੁਤ ਤੇਜ਼ ਗਤੀ ਨਾਲ ਕਨਵਰਸ਼ਨ ਜਿਹੜੀ ਹੋ ਰਹੀ ਹੈ ਸਾਡੇ ਸਮਾਜ ਦੇ ਲੋਕ ਜਿਹੜੇ ਐ ਆਪਣਾ ਧਰਮ ਜਿਹੜਾ ਉਹ ਛੱਡ ਕੇ ਦੂਜੇ ਧਰਮਾਂ ਚ ਜਾ ਰਹੇ ਤੇ ਇਸ ਕਾਰਨ ਤੇ ਇਹ ਵੀਰ ਬਾਲ ਦਿਵਸ ਲਈ ਮਨਾਇਆ ਗਿਆ ਔਰ ਉਹ ਗੁਰੂ ਕੁਤਰਾ ਨੇ ਜਿਹੜੀ ਸ਼ਹਾਦਤ ਦਿੱਤੀ ਸੀ ਕੀ ਇਸ ਕਰਕੇ ਦਿੱਤੀ ਸੀ ਕਿ ਸਾਡੇ ਜਿਹੜੇ ਅੱਜ ਉਹ ਵੰਸ਼ਜ ਹੋਣਗੇ ਸਾਨੂੰ ਜਿਹੜੇ ਮੰਨਣ ਵਾਲੇ ਹੋਣਗੇ ਉਹ ਲਾਲਚ ਦੇ ਕਾਰਨ ਡਰ ਦੇ ਕਾਰਨ ਆਪਾਂ ਧਰਮ ਬਦਲ ਦੇਣਗੇ ਉਹ ਤੇ ਆਪ ਇੱਕ ਮਿਸਾਲ ਦੇ ਕੇ ਗਏ ਤੇ ਜੇ ਇਹ ਸਾਡੇ ਪੰਜਾਬ ਦੀ ਧਰਤੀ ਤੇ ਹੋ ਰਿਹਾ ਹੈ ਉਹਦਾ ਕਾਰਨ ਇਹ ਹੈ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਉਹ ਜਿਹੜਾ ਸਾਡਾ ਵਿਰਸਾ ਹੈ ਉਹਦੇ ਨਾਲ ਜੋੜ ਨਹੀਂ ਪਾ ਰਹੇ ਇਸ ਕਰਕੇ ਬਹੁਤ ਜ਼ਰੂਰਤ ਹੈ ਸਭ ਜੱਥੇ ਬੰਦੀਆਂ ਨੂੰ ਕਿ ਉਹ ਜਗਾ ਜਗਾ ਦੇ ਉੱਪਰ ਸ਼ਹਿਰਾਂ ਦੇ ਅੰਦਰ ਪਿੰਡਾਂ ਦੇ ਅੰਦਰ ਛੋਟੀ ਛੋਟੀ ਗਰੀਬ ਬਸਤੀਆਂ ਜਾਂਦਾ ਜੀ ਇਸ ਪ੍ਰਕਾਰ ਦੇ ਪ੍ਰੋਗਰਾਮ ਕਰਨ ਔਰ ਜਿਹੜੇ ਲੋਗ ਆਪਣੇ ਧਰਮ ਤੋਂ ਕਿਸੇ ਭੁੱਲ ਕਾਰਨ ਵਿਛੋੜਾ ਕਰ ਗਏ ਨੇ ਉਹਨਾਂ ਨੂੰ ਆਪਣਾ ਵਿਰਸਾ ਯਾਦ ਕਰਾਣਾ ਕਈ ਵਾਰੀ ਸੁਣਿਆ ਕਿ ਕੁਝ ਮਹਾਪੁਰਸ਼ ਇਸ ਧਰਤੀ ਦੇ ਵਿਸ਼ੇਸ਼ ਉਪਰਾਲੇ ਦੇ ਨਾਲ ਸਰਦਾਰ ਪਰਮਜੀਤ ਸਿੰਘ ਗਿੱਲ ਰਾਸ਼ਟਰੀ ਉਪ ਪ੍ਰਧਾਨ ਹਿਮਾਲਿਆ ਪਰਿਵਾਰ ਜੀ ਦੇ ਗ੍ਰਹਿ ਨਿਵਾਸ ਵਿਖੇ ਵੀਰ ਬਾਲ ਦਿਵਸ ਮਨਾਇਆ ਗਿਆ ਅੱਜ ਦੀ ਇਸ ਦਿਨ ਦੀ ਜਿਹੜੀ ਮਹੱਤਤਾ ਸੀ ਉਹ ਬਹੁਤ ਜ਼ਿਆਦਾ ਹੈ ਛੋਟੇ ਸਾਹਿਬ ਜਦਿਆਂ ਦੀ ਲਾਸਾਨੀ ਸ਼ਹਾਦਤ ਆਉਣ ਵਾਲੀ ਪੀੜ੍ਹੀ ਨੂੰ ਦੱਸਣ ਵਾਸਤੇ ਕਿ ਧਰਮ ਦੇ ਡੋਲ ਰਹੇ ਡੋਲੇ ਨਹੀਂ ਸ਼ਹਾਦਤ ਕਬੂਲ ਕੀਤੀ ਪਰ ਆਪਣਾ ਧਰਮ ਨਹੀਂ ਛੱਡਿਆ ਸੋ ਅੱਜ ਅਲੱਗ-ਅਲੱਗ ਸਮਾਜਿਕ ਧਾਰਮਿਕ ਸੰਗਠਨਾਂ ਦੇ ਹਾਜ਼ਰੀ ਦੇ ਵਿੱਚ ਇਸ ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ ਗਿਆ ਛੋਟੇ ਸਹਿਬਜ਼ਾਦੇ ਤੇ ਹੋਰ ਸਿੰਘਾਂ ਦੀ ਸ਼ਹੀਦੀ ਦੇ ਫੁੱਲ ਸ਼ਰਦਾ ਸੁਮਨ ਫੁੱਲ ਪੇਂਟ ਕੀਤੇ ਗਏ ਸਾਡੇ ਬਨਵਾਸੀ ਕਲਿਆਣ ਆਸ਼ਰਮ ਦੇ ਮਾਨਨੀਏ ਰਾਸ਼ਟਰੀ ਕਾਰਜਕਰਨੀ ਸਦਸੇ ਸ੍ਰੀ ਸੁਰੇਸ਼ ਲਾਇਕ ਰੌਕਲਕਰਨੀ ਜੀ ਵਿਸ਼ੇਸ਼ ਤੌਰ ਤੇ ਦਿੱਲੀੋਂ ਇੱਥੇ ਪਹੁੰਚੇ ਸਨ ਔਰ ਜਿੰਨਾ ਕ ਸੰਗਤ ਦਾ ਸਹਿਯੋਗ ਔਰ ਜਿੰਨਾ ਉਹਨਾਂ ਦਾ ਸੇਵਾ ਸਮਰਪਣ ਭਾਵ ਮਿਲਿਆ ਸਭ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਦਿਨੇਸ਼ ਸਤੀ ਪ੍ਰਾਂਤ ਮਹਾ ਸਚਿਵ ਵਨਵਾਸੀ ਕਲਿਆਣ ਆਸ਼ਰਮ ਪੰਜਾਬ ਜੀਗੇਟ ਛੋਟੇ ਸਾਹਿਬ ਜੀ ਦੇ ਸ਼ਹਾਦਤ ਦੇ ਦਿਨ ਅੱਜ ਸਾਰੇ ਹਿੰਦੁਸਤਾਨ ਸਾਰੇ ਵਿਸ਼ਵ ਚ ਮਨਾਇਆ ਜਾ ਰਿਹਾ ਤੇ ਉਹ ਉਹ ਸਿਰਫ ਤੇ ਸਿਰਫ ਇੱਕ ਸ਼ਖਸ ਦੇ ਬਦੌਲਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਾਰਨ ਜਿਹਨਾਂ ਨੇ 2022 ਵਿੱਚ ਇਸ ਚੀਜ਼ ਦੀ ਸ਼ੁਰੂਆਤ ਕੀਤੀ ਛੋਟੇ ਸਾਹਿਬ ਜੀ ਦੇ ਸ਼ਹਾਦਤ ਨੂੰ ਸਾਰੇ ਹਿੰਦੁਸਤਾਨ ਵਿੱਚ ਮਨਾਉਣਾ ਸ਼ੁਰੂ ਕੀਤਾ ਇਹ ਬਹੁਤ ਹੀ ਲਾਸਾਨੀ ਸ਼ਹਾਦਤ ਹੈ ਜਿਹੜੇ ਇੱਕ ਬਹੁਤ ਛੋਟੇ ਮਾਸੂਮ ਬੱਚਿਆਂ ਤੇ ਕਿੰਨੇ ਤਸੀਹੇ ਕੀਤੇ ਗਏ ਕਿੰਨੇ ਉਹਨਾਂ ਨੂੰ ਜ਼ੁਲਮ ਕੀਤਾ ਗਿਆ ਲੇਕਿਨ ਉਹਨਾਂ ਨੇ ਈਨ ਨਹੀਂ ਮੰਨੀ ਤੇ ਆਪਣੇ ਧਰਮ ਦੇ ਖਾਤਰ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਇਸ ਇਸ ਸ਼ਹਾਦਤ ਨੂੰ ਪਹਿਲਾਂ ਪੰਜਾਬ ਦੇ ਗੁਰਦੁਆਰਿਆਂ ਤੇ ਜਾਂ ਸਿੱਖ ਆਪਣੇ ਸਵੈਕ ਸਮਾਜ ਆਪਣੇ ਧਰਮਸਥਾਨਾਂ ਤੇ ਜ਼ਰੂਰ ਮਨਾਉਂਦਾ ਸੀ ਲੇਕਿਨ ਅਸੀਂ ਪ੍ਰਧਾਨ ਮੰਤਰੀ ਦੇ ਬਹੁਤ ਰਣੀ ਹੈ ਕਿ ਉਹਨਾਂ ਨੇ ਸਾਰੇ हिंदुस्तान में इस दी एक बहुत वह शुरुआत की थी। नाम सुरेश कुलकर्णी मैं वनवासी कल्याण आश्रम का अखिल भारतीय कार्यकारी मंडल का सदस्य हूँ दिल्ली मेरा केंद्र है आज वीर बाल दिवस पर यहाँ बटाला में जो कार्यक्रम हुआ उसमें सम्मिलित होने का मुझे सहभाग मिला वो धन्यवाद मैं देता हूँ यहाँ के सभी कार्यकर्ताओं को वीर शहीद बाल दिवस पर पूरे देश भर में जागरूकता लाना पूरे समाज में जागरूकता लाना वीर दिव, बाल दिवस पर जिस प्रकार का बलिदान इस समाज के लिए कि उन्होंने किया है उसको याद करके हम भी इस प्रकार धर्म से देश के लिए डटे रहे ये आज की आवश्यकता है धन्यवाद